ਬੇਅਦਬੀ ਮੁੱਦੇ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਸਿੰਘਾਂ ਨੂੰ ਇਨਸਾਫ ਦਿਵਾਉਣ ਦੀ ਵੱਡੀ ਗੱਲ ਆਖੀ ਸੀ, ਪਰ ਉਹ ਵਾਅਦੇ ਹਜੇ ਤੱਕ ਪੂਰੇ ਨਹੀਂ ਹੋਏ। ਉੱਥੇ ਹੀ ਹੁਣ ਦੱਸ ਦਈਏ ਕਿ ਆਮ ਆਦਮੀ ਪਾਰਟੀ ਨੂੰ ਸਵਾਲਾਂ ਦੇ ਵਿੱਚ ਮੁੜ ਰੂਪ ਕੌਰ ਸੰਧੂ ਨੇ ਘੇਰਿਆ ਹੈ ਤੇ ਤਿੱਖੇ ਨਿਸ਼ਾਨੇ ਆਮ ਆਦਮੀ ਪਾਰਟੀ ਤੇ ਕੀਤੇ ਤੇ ਉਹਨਾਂ ਨੇ ਕਿਹਾ ਕਿ ਵਾਅਦੇ ਤਾਂ ਕੀਤੇ ਸੀ, ਪਰ ਹੁਣ ਤੱਕ ਪੂਰੇ ਨਹੀਂ ਹੋਏ ਤੇ ਇਸ ਦੇ ਕੋਈ ਵੀ ਸਿੰਘਾਂ ਨੂੰ ਲੈ ਕੇ ਜਦੋਂ ਗੱਲ ਉੱਠਦੀ ਹੈ ਤਾਂ ਹਜੇ ਤੱਕ ਉਸ ਦੇ ਉੱਤੇ ਪੰਜਾਬ ਸਰਕਾਰ ਵੀ ਆਪਣੀ ਚੁੱਪ ਕਰੀ ਬੈਠੀ ਹੈ ਤੇ ਅਜਿਹੇ ਤਿੱਖੇ ਨਿਸ਼ਾਨੇ ਹੋਰ ਵੀ ਸਾਧੇ ਗਏ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਰੂਪ ਕੌਰ ਸੰਧੂ ਦਾ ਹੋਰ ਕੀ ਕਹਿਣਾ ਹੈ।
ਅਕਾਲੀ ਦਲ ਦਾ ਨਾਮ ਲੈਂਦੇ ਨੇ ਉਹਦੇ ਵਿੱਚ, ਬੇਅਦਬੀ ਚ, ਗੋਲੀਕਾਂਡ ਦੇ ਮਾਮਲਿਆਂ ਦੇ ਵਿੱਚ। ਇਹਨਾਂ ਦੇ ਐਮਐਲਏ ਨੇ ਕੁੰਵਰ ਵਿਜੇ ਪ੍ਰਤਾਪ ਜੀ, ਉਹਨਾਂ ਨੇ ਸ਼ਰੇਆਮ ਸਟੇਜਾਂ ਤੇ ਚੜ੍ਹ ਚੜ੍ਹ ਕੇ ਇਸ ਮੁੱਦੇ ਤੇ ਜਿਹੜੀ ਹੈ ਬਹੁਤ ਰਾਜਨੀਤੀ ਕੀਤੀ ਹੈ। ਅੱਜ ਮੈਂ ਉਹਨਾਂ ਨੂੰ ਪੁੱਛਣਾ ਚਾਹੂੰਗੀ ਕਿ ਤੁਹਾਡੀ ਸਰਕਾਰ ਹੈ, ਕੀ ਤੁਹਾਡੀ ਸਰਕਾਰ ਦੇ ਵਿੱਚ ਜਾਂ ਤਾਂ ਤੁਹਾਡੀ ਚੱਲ ਨਹੀਂ ਰਹੀ ਜਾਂ ਫਿਰ ਤੁਸੀਂ ਵੀ ਰਾਜਨੀਤੀ ਕੀਤੀ ਹੈ ਕਿ ਉਸ ਚੀਜ਼ 'ਚ ਵੀ ਕੋਈ ਤੱਥਾਂ ਦੇ ਆਧਾਰ ਤੇ ਤੁਸੀਂ ਕੋਈ ਸੱਚ ਸਾਬਤ ਜਿਹੜਾ ਨਹੀਂ ਕਰ ਸਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਸਾਡੇ ਮਾਨਯੋਗ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਬਰਗਾੜੀ ਮੋਰਚੇ ਵਿੱਚ ਜਾ ਕੇ ਆਏ ਸੀ। ਬਰਗਾੜੀ ਮੋਰਚਾ, ਜਿੱਥੇ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਫੜਨ ਲਈ ਇਨਸਾਫ ਵਾਸਤੇ ਮੋਰਚਾ ਲਾਇਆ ਗਿਆ, ਔਰ ਉੱਥੇ ਜਾ ਕੇ ਇਹ ਇੱਕ ਬਿਆਨ ਦੇ ਕੇ ਆਏ, ਬਿਆਨ ਨਹੀਂ ਮੈਂ ਕਹੂੰਗੀ, ਇੱਕ ਵਾਅਦਾ ਕਰਕੇ ਆਇਆ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕਿ ਇਹ ਉਸ ਸਮੇਂ ਕਿ ਇੱਕ ਮਹੀਨੇ ਬਾਅਦ ਇਹ ਉੱਥੇ ਜਾਣਗੇ ਦੁਬਾਰਾ ਸ਼ੁਕਰਾਨੇ ਦੀ ਅਰਦਾਸ ਕਰਨ, ਯਾਨੀ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਫੜ ਲਿਆ ਜਾਏਗਾ। ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਾ ਕੇ ਇਹ ਗੱਲ ਇਹ ਕਹਿ ਕੇ ਆਏ ਨੇ। ਖੈਰ, ਇੱਕ ਮਹੀਨਾ, 2 ਮਹੀਨਾ, ਆਲਰੇਡੀ ਸਰਕਾਰ ਨੂੰ ਜਿਹੜਾ ਹੈ ਦੋ ਤਿੰਨ ਵਾਰ ਸਮਾਂ ਜਿਹੜਾ ਉੱਥੇ ਮਿਲ ਚੁੱਕਿਆ ਹੈ, ਪਰ ਅਜੇ ਤੱਕ ਵੀ ਕੋਈ ਦੋਸ਼ੀਆਂ ਦਾ ਕੋਈ ਫੜੇ ਜਾਣ ਦਾ ਜਾਂ ਕੋਈ ਕਿਸੇ ਤਰੀਕੇ ਦੀ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਜਦਕਿ ਸੱਤਾ 'ਚ ਆਉਣ ਤੋਂ ਪਹਿਲਾਂ ਇਹਨਾਂ ਨੇ ਇਹ ਕਿਹਾ ਸੀ ਕਿ 24 ਘੰਟਿਆਂ ਦੇ ਅੰਦਰ ਬੇਅਦਬੀ ਦੇ ਦੋਸ਼ੀ ਜਿਹੜੇ ਨੇ ਉਹ ਫੜ ਲਏ ਜਾਣਗੇ। ਇਹ ਵੀ ਇੱਕ ਰਾਜਨੀਤੀ ਦਾ ਮੁੱਦਾ ਬਣ ਕੇ ਰਹਿ ਗਿਆ ਹੈ। ਬੜੇ ਅਫਸੋਸ ਦੀ ਗੱਲ ਹੈ ਕਿ ਇਸ ਤਰੀਕੇ ਦੇ ਮੁੱਦਿਆਂ ਨੂੰ, ਇਸ ਤਰੀਕੇ ਦੇ ਜਿਹੜੇ ਇਨਸੀਡੈਂਟ ਨੇ, ਇੱਕ ਇਹਨਾਂ ਦੀ ਸੰਜੀਦਗੀ ਨੂੰ ਸਮਝਣ ਦੀ ਬਜਾਏ ਇਹਨਾਂ ਨੇ ਇਹਨਾਂ ਨੂੰ ਰਾਜਨੀਤੀ ਲਈ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ ਹੈ। ਦੂਸਰੀ ਚੀਜ਼, ਇਹਨਾਂ ਦੀ ਹੀ ਸਰਕਾਰ ਦੇ ਵਿੱਚ ਇੱਕ ਐਸਆਈਟੀ ਦੀ ਰਿਪੋਰਟ ਜਿਹੜੀ ਹੈ ਜਨਤਕ ਕੀਤੀ ਗਈ ਸੀ ਮੁੱਖ ਮੰਤਰੀ ਸਾਹਿਬ ਵੱਲੋਂ, ਜਿਹਦੇ ਵਿੱਚ ਕਿ ਅਕਾਲੀ ਦਲ ਦਾ ਨਾ ਤੇ ਕਿਤੇ ਕੋਈ ਜ਼ਿਕਰ ਸੀ ਕਿਸੇ ਲੀਡਰ ਦਾ, ਨਾ ਕੁਝ ਵੀ ਉਸ ਤਰੀਕੇ ਦਾ ਉਹਦੇ ਵਿੱਚ ਆਇਆ, ਜਿਹੜਾ ਕਿ ਇਹ ਅਕਸਰ ਸਟੇਜਾਂ ਤੋਂ ਬਿਆਨਬਾਜ਼ੀਆਂ ਕਰਦੇ ਨੇ, ਅਕਾਲੀ ਦਲ ਦਾ ਨਾਮ ਲੈਂਦੇ ਨੇ ਉਹਦੇ ਵਿੱਚ, ਬੇਅਦਬੀ ਚ, ਗੋਲੀਕਾਂਡ ਦੇ ਮਾਮਲਿਆਂ ਦੇ ਵਿੱਚ। ਇਹਨਾਂ ਦੇ ਐਮਐਲਏ ਨੇ ਕੁੰਵਰ ਵਿਜੇ ਪ੍ਰਤਾਪ ਜੀ, ਉਹਨਾਂ ਨੇ ਸ਼ਰੇਆਮ ਸਟੇਜਾਂ ਤੇ ਚੜ੍ਹ ਚੜ੍ਹ ਕੇ ਇਸ ਮੁੱਦੇ ਤੇ ਜਿਹੜੀ ਹੈ ਬਹੁਤ ਰਾਜਨੀਤੀ ਕੀਤੀ ਹੈ। ਅੱਜ ਮੈਂ ਉਹਨਾਂ ਨੂੰ ਪੁੱਛਣਾ ਚਾਹੂੰਗੀ ਕਿ ਤੁਹਾਡੀ ਸਰਕਾਰ ਹੈ, ਕੀ ਤੁਹਾਡੀ ਸਰਕਾਰ ਦੇ ਵਿੱਚ ਜਾਂ ਤਾਂ ਤੁਹਾਡੀ ਚੱਲ ਨਹੀਂ ਰਹੀ ਜਾਂ ਫਿਰ ਤੁਸੀਂ ਵੀ ਰਾਜਨੀਤੀ ਕੀਤੀ ਹੈ ਕਿ ਉਸ ਚੀਜ਼ 'ਚ ਵੀ ਕੋਈ ਤੱਥਾਂ ਦੇ ਆਧਾਰ ਤੇ ਤੁਸੀਂ ਕੋਈ ਸੱਚ ਸਾਬਤ ਜਿਹੜਾ ਨਹੀਂ ਕਰ ਸਕੇ? ਕਿਉਂਕਿ ਕਿਸੇ ਵੀ ਐਸਆਈਟੀ ਦੇ ਵਿੱਚ ਜਿਹੜੀ ਹੁਣ ਤੱਕ ਆਈ ਹੋਈ ਹੈ ਲੋਕਾਂ ਦੇ ਕਚਹਿਰੀ 'ਚ ਜਾਂ ਅਸਲ ਦੇ ਵਿੱਚ ਕਚਹਿਰੀ ਦੇ ਵਿੱਚ, ਉੱਥੇ ਕਿਤੇ ਵੀ ਅਕਾਲੀ ਦਲ ਦੇ ਕਿਸੇ ਵਰਕਰ ਦਾ, ਲੀਡਰ ਦਾ ਕਿਤੇ ਕੋਈ ਨਾਮੋ ਨਿਸ਼ਾਨ ਨਹੀਂ ਹੈ। ਮੈਂ ਆਪਣੀ ਪਾਰਟੀ ਨੂੰ ਅਪੀਲ ਕਰਨੀ ਚਾਹੂੰਗੀ ਕਿ ਇਸ ਤਰੀਕੇ ਦੇ ਲੀਡਰਸ, ਇਸ ਤਰੀਕੇ ਦੇ ਲੋਕ ਜਿਹੜੇ ਕਿ ਜਦੋਂ ਤੱਕ ਕਿਸੇ ਦਾ ਦੋਸ਼ ਸਾਬਤ ਨਹੀਂ ਹੋ ਜਾਂਦਾ, ਕਿਸੇ ਨੂੰ ਤੁਸੀਂ ਗੁਨੇਗਾਰ ਜਾਂ ਦੋਸ਼ੀ ਕਹਿ ਨਹੀਂ ਸਕਦੇ। ਇਹਨਾਂ ਨੇ ਸੋਸ਼ਲ ਮੀਡੀਆ ਤੇ ਜਿਸ ਤਰੀਕੇ ਨਾਲ ਕੂੜ ਪ੍ਰਚਾਰ ਕਰਕੇ ਅਕਾਲੀ ਦਲ ਨੂੰ ਬਾਰ-ਬਾਰ ਟਾਰਗੇਟ ਕੀਤਾ ਹੈ, ਮੈਂ ਆਪਣੀ ਪਾਰਟੀ ਨੂੰ ਵੀ ਅਪੀਲ ਕਰਨੀ ਚਾਹੂੰਗੀ ਔਰ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੂੰਗੀ ਕਿ ਇਹਨਾਂ ਦੇ ਕੋਲੋਂ ਸੱਚ ਪੁੱਛੋ, ਇਹਨਾਂ ਦੇ ਕੋਲੋਂ ਸਵਾਲ ਕਰੋ, ਜਾਂ ਤਾਂ ਇਹ ਸਾਬਿਤ ਕਰਨ ਕਿ ਕਿਸ ਚੀਜ਼ ਤੇ ਇੰਨਾ ਸਮਾਂ ਲੱਗ ਰਿਹਾ ਹੈ। ਜਦੋਂ ਇੰਨੀਆਂ ਸਰਕਾਰਾਂ ਬਦਲ ਗਈਆਂ, ਜੇ ਅਜੇ ਤੱਕ ਬੇਅਦਬੀ ਦਾ ਇਨਸਾਫ ਹੀ ਨਹੀਂ ਮਿਲ ਸਕਿਆ, ਤੇ ਬਾਕੀ ਜਿਹੜਾ ਪੰਜਾਬ ਦਾ ਲਾਅ ਐਂਡ ਆਰਡਰ ਹੈ, ਉਹ ਤਾਂ ਵੈਸੇ ਹੀ ਰੱਬ ਭਰੋਸੇ ਚੱਲ ਰਿਹਾ ਹੈ। ਆਮ ਲੋਕੀ ਸੜਕਾਂ ਤੇ ਤੁਰ ਫਿਰ ਨਹੀਂ ਪਾ ਰਹੇ, ਕੋਈ ਸੁਰੱਖਿਅਤ ਨਹੀਂ ਹੈ ਇੱਥੇ। ਤੇ ਇਹ ਕਿਸ ਤਰੀਕੇ ਦਾ ਪੰਜਾਬ ਅਸੀਂ ਬਣਾ ਲਿਆ ਹੈ? ਔਰ ਮੈਂ ਅਪੀਲ ਕਰਨੀ ਚਾਹੂੰਗੀ ਆਪਣੀ ਪਾਰਟੀ ਨੂੰ ਵੀ ਕਿ ਜੇ ਇਹ ਅਜੇ ਤੱਕ ਆਪ ਦਾ ਦੋਸ਼ ਕੋਈ ਸਾਬਤ ਨਹੀਂ ਕਰ ਪਾਉਂਦੇ, ਇਹੋ ਜਿਹੇ ਲੋਕਾਂ ਤੇ, ਖਾਸ ਕਰਕੇ ਕੁੰਵਰ ਵਿਜੇ ਪ੍ਰਤਾਪ ਵਰਗੇ ਲੋਕਾਂ ਦੇ ਉੱਤੇ ਮਾਣਹਾਨੀ ਦਾ ਮੁਕੱਦਮਾ ਜਿਹੜਾ ਜਲਦ ਤੋਂ ਜਲਦ ਪਾਰਟੀ ਨੂੰ ਕਰਨਾ ਚਾਹੀਦਾ ਹੈ। ਪਾਰਟੀ ਵੱਲੋਂ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਜੀ ਦੇ ਉੱਤੇ ਮਾਣਹਾਨੀ ਦਾ ਮੁਕੱਦਮਾ ਕਰਾਂਗੀ, ਜੇ ਉਹ ਇਹ ਦੋਸ਼ ਸਾਬਤ ਜਿਹੜਾ ਹੈ ਨਹੀਂ ਕਰ ਪਾਏ ਆਉਣ ਵਾਲੇ ਦਿਨਾਂ ਦੇ ਵਿੱਚ। ਔਰ ਲੋਕਾਂ ਦੇ ਅੱਗੇ ਇਸ ਤਰੀਕੇ ਦੀ ਉਹਨਾਂ ਦੀ ਸਿੰਪਥੀ ਲੈਣੀ ਜਾਂ ਫਿਰ ਉਹਨਾਂ ਨੂੰ ਗੁੰਮਰਾਹ ਕਰਨਾ ਇੱਕ ਗੁਰੂ ਸਾਹਿਬ ਦੇ ਮੁੱਦੇ ਦੇ ਉੱਤੇ, ਇਹ ਬੜੀ ਸ਼ਰਮਨਾਕ ਗੱਲ ਹੈ। ਇਹਨਾਂ ਨੂੰ ਇਹਦੇ ਬਾਰੇ ਵਿਚਾਰ ਕਰਨਾ ਚਾਹੀਦਾ। ਔਰ ਉਹ ਕੁਲਤਾਰ ਸਿੰਘ ਸੰਧਵਾਂ ਜੀ ਔਰ ਜੋ ਉਹਨਾਂ ਨੂੰ ਆਸ਼ਵਾਸਨ ਦਿੱਤਾ ਸੀ, ਉਹਦੇ ਤੇ ਕੀ ਕਾਰਵਾਈ ਕੀਤੀ ਗਈ ਹੈ, ਲੋਕਾਂ ਦੇ ਵਿੱਚ, ਲੋਕਾਂ ਦੀ ਕਚਹਿਰੀ 'ਚ ਜਨਤਕ ਕਰੋ। ਮੈਂ ਮੀਡੀਆ ਨੂੰ ਵੀ ਕਹਿਣਾ ਚਾਹੂੰਗੀ ਕਿ ਤੁਸੀਂ ਇੱਧਰ ਉੱਧਰ ਦੀਆਂ ਬੇਫਾਲਤੂ ਖਬਰਾਂ ਚਲਾ ਰਹੇ ਹੋ। ਕੀ ਗੱਲ, ਨਾ ਤਾਂ ਤੁਸੀਂ ਇਸ ਮੁੱਦੇ ਤੇ ਕੋਈ ਗੱਲ ਕਰ ਰਿਹਾ ਕੋਈ ਚੈਨਲ, ਨਾ ਕੋਈ ਕਿਸੇ ਵੀ ਤਰੀਕੇ ਦੇ ਸਰਕਾਰ ਨੂੰ ਸਵਾਲ ਕਰਦਾ ਹੈ। ਇਹ ਸਰਕਾਰ ਨੂੰ ਸਵਾਲ ਕਰਨਾ ਤੁਹਾਡਾ ਜਿਹੜਾ ਹੈ ਪਹਿਲਾ ਫਰਜ਼ ਬਣਦਾ ਹੈ। ਤੁਸੀਂ ਥੰਮ੍ਹ ਹੋ, ਚੌਥੇ ਥੰਮ੍ਹ ਹੋ ਸੰਵਿਧਾਨ ਦੇ, ਪਰ ਤੁਸੀਂ ਇਹ ਗੱਲ ਸਾਬਤ ਨਹੀਂ ਕਰਦੇ। ਇਸ ਕਰਕੇ ਸਾਨੂੰ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਜਿਹੜੀ ਆਪਣੀ ਗੱਲ ਰੱਖਣੀ ਪੈਂਦੀ ਹੈ। ਜੇ ਸਾਡਾ ਮੀਡੀਆ ਹੀ ਚੰਗਾ ਹੋਵੇ ਤੇ ਸਾਨੂੰ ਵੀ ਆ ਕੇ ਇਸ ਤਰੀਕੇ ਦੇ ਨਾਲ ਕਹਿਣਾ ਨਾ ਪਵੇ ਕੁਝ ਵੀ। ਤੇ ਲੋਕਾਂ ਨੂੰ ਕਹੂੰਗੀ ਕਿ ਆਪਣੀਆਂ ਥੋੜ੍ਹੀਆਂ, ਜਿਹੜਾ ਕਹਿੰਦੇ ਨਾ ਕਿ ਆਪਣਾ ਸੋਚ ਵਿਚਾਰ ਕਰਕੇ ਕਿਸੇ ਦੀ ਗੱਲ ਤੇ ਯਕੀਨ ਕਰੋ। ਅੱਜ ਕੱਲ ਦਾ ਦੌਰ ਜਿਹੜਾ ਹੈ, ਇਹ ਬਹੁਤ ਖਤਰਨਾਕ ਦੌਰ ਚੱਲ ਰਿਹਾ ਹੈ ਪੰਜਾਬ ਦਾ। ਇਸ ਚੀਜ਼ ਨੂੰ ਆਪਣੇ ਤਰੀਕੇ ਨਾਲ ਸਮਝੋ। ਮੈਂ ਇਸ ਤੇ ਜ਼ਿਆਦਾ ਟਿੱਪਣੀ ਨਹੀਂ ਕਰਨੀ ਚਾਹੂੰਗੀ ਉਸ ਤੋਂ ਬਾਅਦ, ਨਹੀਂ ਤਾਂ ਤੁਸੀਂ ਲੋਕ ਕਮੈਂਟਸ 'ਚ ਆ ਕੇ ਸਾਨੂੰ ਹੀ ਗਾਲਾਂ ਕੱਢਦੇ ਜੇ, ਨਾ ਕੋਈ ਕਿਸੇ ਦੀ ਧੀ ਭੈਣ ਵੇਖਦਾ ਨਾ ਕੁਛ। ਸੋ ਮੈਂ ਖੈਰ ਇੰਨਾ ਹੀ ਕਵਾਂਗੀ ਕਿ ਕੁਲਤਾਰ ਸਿੰਘ ਸੰਧਵਾਂ ਜੀ, ਜਲਦੀ ਰਿਪੋਰਟ ਜਿਹੜੀ ਹੈ ਪੇਸ਼ ਕਰੋ, ਕੀ ਕਾਰਵਾਈ ਕੀਤੀ ਗਈ ਹੈ, ਲੋਕਾਂ ਦੇ ਵਿੱਚ ਜਨਤਕ ਕਰੋ ਜੋ ਤੁਸੀਂ ਵਾਅਦੇ ਕਰਕੇ ਆਏ ਸੀਗੇ, ਲੋਕਾਂ ਨੂੰ ਇਨਸਾਫ ਦਿਓ।